ਹਾਂ, ਮੈਂ ਪਿੰਡ ਕਿਹੜਾ ਪਿੰਡ?
ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਗੰਡੂਆ ਪਿੰਡ ਹੈ ਜੀ।
ਅੱਛਾ, ਇੱਕ ਇਹ ਜਿਹੜਾ ਤੁਹਾਡਾ ਪੋਲਟਰੀ ਫਾਰਮ ਜਿਹੜਾ ਦੂਰ ਦੂਰ ਤੱਕ ਖਿਲਰਿਆ ਪਿਆ ਹੈਗਾ, ਢਹਿ ਗਿਆ, ਢਹਿ ਢੇਰੀ ਹੋ ਗਿਆ, ਕਦੋਂ ਵਾਪਰੀ ਇਹ ਘਟਨਾ?
ਇਹ ਜੀ ਨੌਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਚਾਰ ਦੇ ਵਿਚਾਲੇ ਅ, ਤੂਫਾਨ ਆਇਆ ਜੀ ਨਾਲ ਮੀਂਹ ਦੇ।
ਹੂੰ।
ਉਹ ਕੋਈ ਹਵਾ ਦੀ ਕੋਈ ਗੰਢ ਜੀ ਬਣੀ ਜੀ, ਦੋ ਪੋਰਸ਼ਨ ਦਾ ਸੀਗਾ ਪੋਲਟਰੀ ਫਾਰਮ ਤੇ ਉਹ ਉੱਪਰਲਾ ਤਾਂ ਬਿਲਕੁਲ ਹੀ ਖਤਮ ਕਰਤਾ, ਚੱਕ ਚੱਕ ਕੇ ਸੈੱਟ ਸਿੱਟਤੀ ਉਧਰ ਜੀ ਛੱਤ, ਤੇ ਥੱਲੇ ਵਾਲਾ ਵੀ ਕੰਧਾਂ ਕੁੰਧਾਂ ਸਾਰੀਆਂ ਉਹ ਕਰਤੀਆਂ ਜੀ।
ਹੂੰ ਹੂੰ ਅੱਛਾ, ਕਦੋਂ ਕਦੋਂ ਤੋਂ ਚਲਾ ਰਹੇ ਹੋ ਤੁਸੀਂ ਪੋਲਟਰੀ ਫਾਰਮ?
ਨੁਕਸਾਨ ਹੋਇਆ। ਇਹ ਜੀ ਆਪਾਂ ਦੋ ਸਾਲ ਹੋ ਗਏ ਥੱਲੇ ਵਾਲਾ ਤਾਂ, ਥੱਲੇ ਵਾਲਾ ਪੋਰਸ਼ਨ ਦੋ ਸਾਲ ਹੋ ਗਏ ਚਲਾਏ ਨੂੰ, ਉੱਪਰਲਾ ਤਾਂ ਜੀ ਹੁਣੀ ਪਾਇਆ ਸੀ, ਫਰਵਰੀ ਸਟਾਰਟ ਕੀਤਾ ਸੀ।
ਹੂੰ ਕਿੰਨੇ ਕੁ ਬੱਚੇ ਪਾਏ ਹੋਏ ਸੀਗੇ?
ਹਾਂਜੀ, ਇਹ ਜੀ ਗਿਆਰਾਂ ਹਜ਼ਾਰ ਬਚਿਆ ਸੀਗਾ ਜੀ।
ਹੂੰ ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋਇਆ?
ਪੈਸਿਆਂ ਦਾ ਜੀ ਹੁਣ ਤਕਰੀਬਨ ਲਗਭਗ ਸਾਰਾ ਸੈੱਟ ਖਤਮ ਹੈ ਜੀ, ਤਕਰੀਬਨ ਚਾਲੀ ਲੱਖ ਨੂੰ ਨੁਕਸਾਨ ਹੋ ਗਿਆ ਜੀ।
ਹੂੰ ਤੇ ਅ, ਬੱਚੇ ਹੈਗੇ ਸੀ ਇਸ ਟਾਈਮ ਕੋਈ?
ਬੱਚੇ ਗਿਆਰਾਂ ਹਜ਼ਾਰ ਬੱਚਾ ਪਾਇਆ ਹੋਇਆ ਸੀਗਾ, ਉਹਦੇ ਵਿੱਚੋਂ ਜੀ ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਬੱਚਾ ਬਚਿਆ ਜੀ, ਬਾਕੀ ਸਾਰਾ ਡੈਡ ਹੋ ਗਿਆ।
ਹੂੰ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਹਾਂਜੀ, ਮੰਗ ਤਾਂ ਇਹ ਹੈ ਜੀ ਵੀ ਸਰਕਾਰਾਂ ਕਹਿੰਦੇ ਵੀ ਸਹਾਇਕ ਸਹਾਇਕ ਧੰਦੇ ਅਪਣਾਓ ਤੁਸੀਂ, ਉਹ ਵੀ ਆਪਾਂ ਉਹੀ ਕੰਮ ਕੀਤਾ ਸੀ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਹੋਇਆ ਜੀ, ਤੇ ਮੈਂ ਹੋਰ ਕੋਈ ਜੋਬ ਲੱਭਣ ਦੀ ਥਾਂ ਮੈਂ ਇਹ ਕੰਮ ਤੋਰਿਆ ਸੀਗਾ ਵੀ ਚੱਲ ਚੱਲੂਗਾ, ਪਰ ਪਰਮਾਤਮਾ ਦੀ ਇਹੋ ਜਿਹੀ ਕਰੋਪੀ ਆਈ ਜੀ ਵੀ ਤਕਰੀਬਨ ਖਤਮ ਹੀ ਕਰਤਾ ਸਾਰਾ ਕੁਛ।
ਹੂੰ ਹੂੰ ਮੰਗ
ਹਾਂਜੀ, ਤੇ ਹੋ ਸਕੇ ਤਾਂ ਥੋੜ੍ਹੀ ਮੋਟੀ ਮਦਦ ਕੀਤੀ ਜਾਵੇ ਜੀ ਸਰਕਾਰ ਵੱਲੋਂ।
ਹੂੰ
ਸੁਖਦੀਪ ਸਿੰਘ ਜੀ।
ਸੁਖਦੀਪ, ਅ, ਪੋਲਟਰੀ ਫਾਰਮ ਢਹਿ ਢੇਰੀ ਹੋਇਆ ਪਿਆ ਹੈਗਾ, ਅ, ਕਦੋਂ ਵਾਪਰੀ ਇਹ ਘਟਨਾ, ਕਦੋਂ ਪੋਲਟਰੀ ਫਾਰਮ ਪਾਇਆ ਸੀ, ਕਿੰਨੇ ਕੁ ਪੈਸੇ ਲੱਗੇ ਹੋਏ ਸੀ ਤੇ?
ਇਹ ਘਟਨਾ ਜੀ ਨੌਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਵਜੇ ਤੋਂ ਬਾਅਦ ਚਾਰ ਵਜੇ ਦੇ ਕਰੀਬ ਵਾਪਰੀ ਆ ਜੀ।
ਹੂੰ।
ਇਹ ਸਾਡੇ ਆਪਣੇ ਰਿਸ਼ਤੇਦਾਰ ਆਰਮੀ ਚੋਂ ਰਿਟਾਇਰ ਨੇ, ਉਹਨਾਂ ਨੇ ਪਾਇਆ ਸੀ।
ਹੂੰ।
ਇਹ ਚਾਲੀ ਪੰਤਾਲੀ ਲੱਖ ਦਾ ਪ੍ਰੋਜੈਕਟ ਸੀ, ਡਬਲ ਮੰਜ਼ਲ ਦੀ, ਉੱਪਰਲੀ ਮੰਜ਼ਲ ਦਾ ਜਮਾ ਤਹਿਸ ਨਹਿਸ ਕਰਤੀ ਜੀ, ਥੱਲੜੀ ਮੰਜ਼ਲ ਦੇ ਵੀ ਵੀ ਨੁਕਸਾਨ ਹੋ ਗਿਆ ਸਾਰਾ ਜੀ।
ਹੂੰ।
ਇਹ 'ਚ ਗਿਆਰਾਂ ਹਜ਼ਾਰ ਚੂਚਾ ਪੈਂਦਾ ਸੀ ਜੀ ਚੋਂ ਲਗਭਗ ਤਿੰਨ ਕੁ ਹਜ਼ਾਰ ਦੇ ਕਰੀਬ ਚੂਚਾ ਬਚਿਆ, ਬਾਕੀ ਅੱਠ ਹਜ਼ਾਰ ਚੂਚਾ ਖਤਮ ਹੋ ਗਿਆ ਬਿਲਕੁਲ ਜੀ।
ਹੂੰ ਹੂੰ। ਹੂੰ ਅ, ਕਿੰਨਾ ਕੁ ਨੁਕਸਾਨ ਹੈਗਾ?
ਨੁਕਸਾਨ ਜੀ ਘੱਟੋ ਘੱਟ ਪੰਤਾਲੀ ਤੋਂ ਪੰਜਾਹ ਲੱਖ ਦੇ ਕਰੀਬ ਆ ਜੀ।
ਹੂੰ ਤੇ ਅ, ਇੱਕੇ ਦਮ ਹੋਇਆ ਇਹ ਸਾਰਾ ਕੁਝ ਜਿਹੜਾ ਹੋਇਆ ਹੈਗਾ, ਜਿਵੇਂ ਦੂਰ ਦੂਰ ਤੱਕ ਪਿਆ ਕਿੱਲੇ ਡੇਢ ਕਿੱਲੇ?
ਹਾਂਜੀ ਹਾਂ, ਇਹ ਸਾਰੀ ਦੋ ਕੁ ਮਿੰਟਾਂ 'ਚ ਵਾਪਰ ਗਿਆ ਘਟਨਾ ਜੀ।
ਹੂੰ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜੋ ਕਹਿੰਦੇ ਨੇ ਵੀ ਸਹਾਇਕ ਧੰਦਾ ਕਰੋ, ਇਹ ਇਹਨਾਂ ਨੇ ਸਹਾਇਕ ਧੰਦਾ ਸਟਾਰਟ ਕਰਿਆ ਸੀ, ਪਰ ਇਹ ਜਿਹੜੇ ਇਹਨਾਂ ਦੇ ਸੁਪਨੇ ਤੋਂ ਸਾਰੇ ਉਹ ਹੋ ਗਏ, ਮਿਟ ਗਏ।
ਹੂੰ।
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਕੁਛ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਅੱਗੇ ਆਪਦਾ ਦੁਬਾਰੇ ਰੁਜ਼ਗਾਰ ਸਟਾਰਟ ਕਰ ਸਕਣ।
ਜੀ, ਮੇਰਾ ਨਾਮ ਜੱਗੀ ਗੰਡੂਆ, ਬਲਾਕ ਪ੍ਰਧਾਨ ਬੀਕੇਯੂ ਸਿੱਧੂਪੁਰ ਸੁਨਾਮ।
ਅੱਛਾ, ਇੱਕ ਤੁਹਾਡੇ ਪਿੰਡ ਇਹ ਜਿਹੜਾ ਪੋਲਟਰੀ ਫਾਰਮ ਸੀਗਾ, ਝੱਖੜ ਦੇ ਨਾਲ ਤਹਿਸ ਨਹਿਸ ਹੋ ਗਿਆ, ਅ, ਢਹਿ ਢੇਰੀ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ, ਜਿਹੜੀ ਕੱਲ ਹਨੇਰੀ ਆਈ ਹੈ ਤੇਜ਼ ਤੂਫਾਨ ਦੇ ਵਿੱਚ, ਇਹ ਮੇਰੇ ਪਿੰਡ ਗੰਡੂਆਂ ਦੇ ਵਿੱਚ ਜਿਹੜਾ ਫਾਰਮ ਬਣਿਆ ਹੋਇਆ ਸੀਗਾ, ਸਾਡੇ ਭਰਾ ਜਗਤਾਰ ਸਿੰਘ ਕਿਸਾਨ ਤੇ ਫੌਜੀ ਆ ਭਾਈ ਰਛਪਾਲ ਸਿੰਘ, ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਮਤਲਬ ਵੀ ਦੋਵੇਂ ਭਰਾਵਾਂ ਨੇ ਮਿਲ ਕੇ ਇਹ ਫਾਰਮ ਬਣਾਇਆ ਸੀਗਾ ਤੇ ਕੱਲ ਤੂਫਾਨ ਆਉਣ ਦੇ ਨਾਲ ਸਾਰਾ ਇਹ ਢਹਿ ਢੇਰੀ ਹੋ ਗਿਆ, ਜਿਹਦੇ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਕੁਦਰਤ ਦੀ ਮਾਰ ਹੈਗੀ ਜਿਹੜੀ ਇਹ ਇਹਨਾਂ ਕਿਸਾਨਾਂ ਦੇ ਉੱਪਰ ਪਈ ਹੈ।
ਹੂੰ।
ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾ ਆਪਣਾ ਸਰਕਾਰ ਤੋਂ ਵੀ, ਜਿਹੜੀ ਕਹਿੰਦੀ ਹੈ ਹਰ ਰੋਜ਼ ਹੀ ਬਿਆਨ ਲੱਗਦੇ ਨੇ ਵੀ ਕਿਸਾਨਾਂ ਨੂੰ ਸਹਾਇਕ ਧੰਦੇ ਅਪਣਾਉਣੇ ਚਾਹੀਦੇ ਨੇ।
ਸਹਾਇਕ ਧੰਦੇ ਪੜਾਓ।
ਇਹ ਵੀਰਾਂ ਨੇ ਕੋਸ਼ਿਸ਼ ਕੀਤੀ ਸੀ, ਸਹਾਇਕ ਧੰਦਾ ਅਪਣਾਇਆ ਸੀ ਤੇ ਪਿਛਲੇ ਕਈ ਸਾਲਾਂ ਤੋਂ ਇਹ ਕੰਮ ਵੀ ਕਰ ਰਹੇ ਤੇ, ਪਰ ਸਰਕਾਰ ਨੂੰ ਬੇਨਤੀ ਹੈ ਵੀ ਅੱਜ ਇਹਨਾਂ ਨੂੰ ਕਿਸਾਨਾਂ ਨੂੰ ਲੋੜ ਹੈਗੀ ਤੁਹਾਡਾ ਸਾਥ ਦੀ, ਤੇ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇ ਤੇ ਦੂਸਰਾ ਸਾਡੇ ਪੰਜਾਬੀ ਐਨ ਆਰ ਆਈ ਭਰਾ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਹਮੇਸ਼ਾ ਹੀ ਜਦੋਂ ਵੀ ਕੋਈ ਕੁਦਰਤੀ ਮਾਰ ਪੈਂਦੀ ਹੈ, ਕਰੋਪੀ ਹੁੰਦੀ ਹੈ, ਉਹ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਜਾਂ ਅਦਰ ਸਟੇਟਾਂ ਦੇ ਵਿੱਚ ਜਦੋਂ ਵੀ ਮਾਰ ਹੁੰਦੀ ਹੈ ਜਾਂ ਕਿਸੇ ਵੀ ਦੇਸ਼ ਦੇ ਵਿੱਚ ਮਾਰ ਪੈਂਦੀ ਹੈ ਤਾਂ ਉਹ ਹਮੇਸ਼ਾ ਹੀ ਨਾਲ ਖੜ੍ਹਦੇ ਨੇ। ਅੱਜ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਕਿਸਾਨ ਭਰਾ ਨੇ ਸਾਡੇ, ਜਿਨ੍ਹਾਂ ਨੇ ਮਤਲਬ ਵੀ ਆਪਣੀ ਮਿਹਨਤ ਨਾਲ ਇਹ ਕੰਮ ਖੜ੍ਹਾ ਕੀਤਾ ਸੀ ਤੇ ਕੁਦਰਤ ਦੀ ਕਰੋਪੀ ਦੇ ਕਾਰਨ ਇਹ ਤਹਿਸ ਨਹਿਸ ਹੋ ਗਿਆ, ਤੇ ਅੱਜ ਇਹਨਾਂ ਨੂੰ ਉਹਨਾਂ ਦੇ ਸਾਥ ਦੀ ਲੋੜ ਹੈ ਤੇ ਐਨ ਆਰ ਆਈ ਵੀਰ ਇਹਨਾਂ ਨੂੰ ਵੱਧ ਚੜ੍ਹ ਕੇ ਸਾਥ ਦੇਣ ਜਾਂ ਆਉਣ ਵਾਲੇ ਟਾਈਮ 'ਚ ਇਹ ਆਪਣਾ ਕੰਮ ਦੁਬਾਰਾ ਸ਼ੁਰੂ ਕਰ ਸਕਣ।